Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਹੜ੍ਹਾਂ ਦੀ ਮਾਰ ਚੋਂ ਲੰਘ ਰਿਹਾ ਹੈ। ਹੌਲੀ ਹੌਲੀ ਪਾਣੀ ਤਾਂ ਉਤਰ ਰਿਹਾ, ਪਰ ਪਾਣੀ ਉਤਰਨ ਤੋਂ ਬਾਅਦ ਜਿਹੜੀਆਂ ਮੁਸੀਬਤਾਂ, ਜਿਹੜੀਆਂ ਸਮੱਸਿਆਵਾਂ ਖੜ੍ਹੀਆਂ ਹੋਣੀਆਂ ਨੇ, ਉਹ ਸਾਹਮਣੇ ਆਉਣ ਲੱਗ ਪਈਆਂ ਨੇ। ਲੋਕਾਂ ਦੀ ਜ਼ਮੀਨਾਂ ਦੇ ਵਿੱਚ ਜਿਹੜੀ ਹੈ ਰੇਤ ਜੰਮ ਗਈ ਹੈ ਜਾਂ ਮਿੱਟੀ ਨੁਮਾ ਰੇਤ ਜੰਮ ਗਈ ਹੈ, ਕਈ ਕਈ ਫੁੱਟ। ਕਈ ਲੋਕਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ ਨੇ, ਫਸਲਾਂ ਹੀ ਨਹੀਂ ਹੜ੍ਹੀਆਂ, ਜ਼ਮੀਨਾਂ ਵੀ ਹੜ੍ਹ ਗਈਆਂ ਨੇ, ਦਰਿਆਵਾਂ ਦਾ ਹਿੱਸਾ ਬਣ ਚੁੱਕੀਆਂ ਨੇ। ਅਸੀਂ ਪਿਛਲੇ ਕੁਝ ਦਿਨਾਂ ਦੌਰਾਨ ਗਰਾਊਂਡ ਰਿਪੋਰਟਾਂ ਤੁਹਾਨੂੰ ਦਿਖਾਈਆਂ ਨੇ, ਘੱਗਰ ਦੀ ਮਾਰ ਜਿੱਥੇ ਪਈ ਹੈ ਜਾਂ ਸਤਲੁਜ ਜਾਂ ਰਾਵੀ ਬਿਆਸ ਦੀ ਮਾਰ ਪਈ ਹੈ। ਇਸ ਵਕਤ ਜਿਹੜਾ ਸਭ ਤੋਂ ਵੱਧ ਸਿਆਸੀ ਘਸਮਾਨ ਉਹ ਇਹ ਪਿਆ ਹੋਇਆ ਹੈ ਕਿ ਪੰਜਾਬ ਸਰਕਾਰ ਕਹਿੰਦੀ ਹੈ ਕਿ ਸਾਨੂੰ ਕੇਂਦਰ ਸਾਡੀ ਮਦਦ ਕਰੇ। ਕੇਂਦਰ ਕਹਿ ਰਿਹਾ ਹੈ ਕਿ ਅਸੀਂ ਤੁਹਾਨੂੰ ਇੰਨਾ ਪੈਸਾ ਜਿਹੜਾ ਆਲਰੇਡੀ ਦਿੱਤਾ ਹੋਇਆ, ਜਿਹੜਾ ਤੁਸੀਂ ਵਰਤਿਆ ਹੀ ਨਹੀਂ ਹੈ, ਤੇ ਇੰਨਾ ਪੈਸਾ ਅਸੀਂ ਤੁਹਾਨੂੰ ਹੁਣ ਫੌਰੀ ਤੌਰ ਤੇ ਐਲਾਨ ਕਰ ਰਹੇ ਹਾਂ। ਬਾਕੀ ਬੀਜੇਪੀ ਦੇ ਨੇਤਾ ਜਿਹੜੇ ਨੇ ਉਹ ਦਾਅਵਾ ਕਰ ਰਹੇ ਨੇ ਕਿ ਇੱਕ ਕੰਕਰੀਟ ਰਿਪੋਰਟ ਬਣੇਗੀ ਤੇ ਉਸ ਤੋਂ ਬਾਅਦ ਜਿਹੜਾ ਹੈ ਵੱਡੇ ਪੈਕੇਜ ਦੀ ਪੂਰੀ ਪੂਰੀ ਉਮੀਦ ਹੈ। ਪਰ ਇਸ ਸਾਰੇ ਕਾਸੇ ਚੋਂ ਇੱਕ ਗੱਲ ਜੋ ਸ਼ਾਇਦ ਦਬੀ ਹੋਈ ਰਹਿ ਰਹੀ ਹੈ, ਜਿਹਦੀ ਕੋਈ ਗੱਲ ਨਹੀਂ ਕਰ ਰਿਹਾ ਹੈ, ਉਹ ਗੱਲ ਰਹਿ ਰਹੀ ਹੈ ਕਿ ਜੋ ਲੋਕ ਖੇਤੀ ਆਰਥਿਕਤਾ ਦੇ, ਖੇਤੀ ਅਰਥਚਾਰੇ ਦੇ ਉੱਤੇ ਆਧਾਰਿਤ ਸਨ ਤੇ ਉਹ ਬੇਜ਼ਮੀਨੇ ਨੇ, ਯਾਨੀ ਕਿ ਖੇਤ ਮਜ਼ਦੂਰ, ਸੀਰੀ ਜਾਂ ਖੇਤੀ ਖੇਤਰ ਨਾਲ ਸੰਬੰਧਿਤ ਜਿਨ੍ਹਾਂ ਦੇ ਕਾਰੋਬਾਰ ਚੱਲਦੇ ਨੇ, ਉਹਨਾਂ ਦੀ ਗੱਲ ਨਹੀਂ ਹੋ ਰਹੀ। ਉਸ ਜਿਹੜਾ ਬੇਜ਼ਮੀਨਾ ਹੈ, ਜਿਹਨੇ ਹੁਣ ਵਾਢੀਆਂ 'ਚ ਆਪਣੇ ਦਾਣੇ ਇਕੱਠੇ ਕਰਨੇ ਸੀ ਪੂਰੇ ਸਾਲ ਜੋਗੇ, ਜਾਂ ਆਪਣੇ ਥੋੜ੍ਹਾ ਬਹੁਤਾ ਧਨ ਰਾਸ਼ੀ ਜੋੜਨੀ ਸੀ, ਜਾਂ ਜਿਸ ਨੇ ਵਾਢੀਆਂ ਦੇ ਦਿਨਾਂ ਦੌਰਾਨ ਅਨਾਜ ਮੰਡੀਆਂ ਦੇ ਵਿੱਚ ਕੋਈ ਨਾਲ ਜੁੜਦੀਆਂ ਜਿਹੜੀਆਂ ਨੇ ਸਰਵਿਸਿਜ਼ ਜਿਹੜੀਆਂ ਨੇ, ਕੋਈ ਚਾਹ ਦੀ ਹੱਟੀ ਵਾਲਾ ਵੀ ਆਪਾਂ ਮਾਮੂਲੀ ਜਿਹੀ ਗੱਲ ਕਰੀਏ ਇੱਕ ਆਮ ਭਾਸ਼ਾ 'ਚ ਸਮਝ ਆਉਣ ਵਾਲੀ, ਕਿ ਉਹ ਉਹਨਾਂ ਲੋਕਾਂ ਦੀ ਗੱਲ ਨਹੀਂ ਹੋ ਰਹੀ। ਅੱਜ ਜ਼ਰੂਰ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਹ ਗੱਲ ਪ੍ਰਮੁੱਖਤਾ ਨਾਲ ਕਹੀ ਹੈ ਕਿ ਉਹ ਉਹਨਾਂ ਦੀ ਗੱਲ ਨਹੀਂ ਹੋ ਰਹੀ, ਵੀ ਮਹਿਸੂਸ ਕਰ ਰਹੇ ਆ ਸਾਰੇ। ਸੋ ਮੇਰੇ ਖਿਆਲ 'ਚ ਆਪਾਂ ਇਸ ਪਹਿਲੂ ਤੇ ਵੀ ਆਪਾਂ ਗੱਲ ਕਰੀਏ, ਕਿਉਂਕਿ ਨੁਕਸਾਨ ਸਾਰੀਆਂ ਧਿਰਾਂ ਦਾ ਹੋਇਆ ਹੈ, ਭਾਵੇਂ ਕੋਈ ਜ਼ਮੀਨ ਮਾਲਕ ਸੀ, ਕੋਈ ਜ਼ਮੀਨ ਮਾਲਕ ਦੇ ਨਾਲ ਜੱਟ ਦਾ ਸੀਰੀ ਸੀ, ਬਰਾਬਰ ਦਾ ਨੁਕਸਾਨ ਸਾਰਿਆਂ ਦਾ ਹੋਇਆ। ਬੜੇ ਹੀ ਖਾਸ ਮਹਿਮਾਨ ਜਿਹੜੇ ਨੇ, ਜਿਹਨਾਂ ਨਾਲ ਆਪਾਂ ਨਾ ਸਿਰਫ ਇਸ ਮੁੱਦੇ ਤੇ ਗੱਲ ਕਰਾਂਗੇ, ਬਲਕਿ ਅਫਸਰਸ਼ਾਹੀ ਜਾਂ ਬਿਊਰੋਕ੍ਰੇਸੀ ਕਿੰਨੀ ਕੁ ਜ਼ਿੰਮੇਵਾਰ ਹੁੰਦੀ ਹੈ ਜਾਂ ਕਿੰਨਾ ਕੁ ਫਾਇਦਾ ਬਿਊਰੋਕ੍ਰੇਸੀ ਦਾ ਇੱਕ ਸਿਆਣੀ ਸਰਕਾਰ, ਇੱਕ ਸਿਆਣੀ ਸਿਆਸਤਦਾਨ ਜਿਹੜੇ ਨੇ ਜਾਂ ਸਿਆਣੇ ਸੰਬੰਧਿਤ ਮੰਤਰੀ ਲੈ ਸਕਦੇ ਨੇ, ਉਹ ਸਾਰੀਆਂ ਗੱਲਾਂ ਖੁੱਲ੍ਹ ਕੇ ਕਰਾਂਗੇ। ਸਾਡੇ ਨਾਲ ਬਣੇ ਹੋਏ ਨੇ ਸਾਬਕਾ IAS ਤੇ ਇਸ ਵਕਤ ਪੰਜਾਬ ਬੀਜੇਪੀ ਦੇ ਐਸਸੀ ਮੋਰਚਾ ਦੇ ਪ੍ਰੈਜ਼ੀਡੈਂਟ ਸ੍ਰੀ ਸੁੱਚਾ ਰਾਮ ਲੱਦੜ ਹੋਣੀ। ਲੱਦੜ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਬੀਜੇਪੀ ਪ੍ਰੈਜ਼ੀਡੈਂਟ ਸੁਨੀਲ ਜਾਖੜ ਉਹਨਾਂ ਨੇ ਵੀ ਇਹ ਗੱਲ ਕਹੀ ਹੈ। ਮੇਰੇ ਖਿਆਲ 'ਚ ਮਹਿਸੂਸ ਤਾਂ ਸਾਰੇ ਕਰਦੇ ਨੇ, ਪਰ ਇਹ ਗੱਲ ਸ਼ਾਇਦ ਅੰਡਰਲਾਈਨ ਹੀ ਨਹੀਂ ਹੋ ਪਾ ਰਹੀ, ਜਾਂ ਉਹ ਮਾੜੀ ਕਿਸਮਤ ਕਹਿ ਲਓ ਕਿ ਉਹ ਖਬਰਾਂ ਦਾ ਹਿੱਸਾ ਹੀ ਨਹੀਂ ਬਣ ਪਾ ਰਹੀ। ਜਿਹੜੇ ਲੋਕ ਬੇਜ਼ਮੀਨੇ ਨੇ ਉਹਨਾਂ ਦੀ ਆਰਥਿਕਤਾ ਨੂੰ ਢਾਹ ਵੱਜੀ ਹੈ, ਉਹਨਾਂ ਦੀ ਜ਼ਿੰਦਗੀ ਅਸਤ ਵਿਅਸਤ ਹੋਈ ਹੈ।
ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਵੈਸੇ ਤਾਂ ਜਿਹੜੇ ਹੜ੍ਹਾਂ ਦੇ ਮਾਰ ਹੇਠ ਜਿੰਨੇ ਵੀ ਵਿਸ਼ੇ ਹੈਗੇ ਆ, ਸਾਡੇ ਪ੍ਰਧਾਨ ਜੀ ਨੇ ਛੋਹੇ ਆ, ਲੇਕਿਨ ਇਹ ਜਿਹੜੀ ਗੱਲ ਉਹਨਾਂ ਨੇ ਵੀ ਪ੍ਰਮੁੱਖਤਾ ਦੇ ਨਾਲ ਉਠਾਈ ਹੈਗੀ ਆ ਕਿ ਜਿਹੜੇ ਬੇਜ਼ਮੀਨੇ ਆ, SC ਆ, OBC ਆ ਜਾਂ ਖੇਤੀਬਾੜੀ ਤੇ ਨਿਰਭਰ ਹੋਰ ਗਰੀਬ ਲੋਕ ਹੈ, ਉਹਨਾਂ ਦੀ ਗੱਲ ਕਿਸੇ ਨੇ ਨਹੀਂ ਕੀਤੀ ਹੈਗੀ। ਇਹ ਜ਼ਰੂਰੀ ਨਹੀਂ ਹੈਗਾ ਕਿ ਵੀ ਉਹਨਾਂ ਦਾ ਨੁਕਸਾਨ ਹੋਇਆ ਹੋਵੇ ਤੇ ਉਹਨਾਂ ਦੇ ਕੋਲ ਜ਼ਮੀਨ ਵੀ ਨਹੀਂ ਹੈ ਤੇ ਉਹਨਾਂ ਦੇ ਕੋਲ ਕੋਈ ਉਹਨਾਂ ਦਾ ਮਕਾਨ ਢਹਿ ਗਿਆ ਹੋਵੇ ਜਾਂ ਪਸ਼ੂ ਮਰ ਗਿਆ ਹੋਵੇ ਜਾਂ ਕੋਈ ਬੰਦੇ ਦੀ ਡੈਥ ਹੋ ਗਈ, ਜ਼ਰੂਰੀ ਨਹੀਂ ਹੈ ਕਿ ਤਾਂ ਹੀ ਮੁਆਵਜ਼ਾ ਮਿਲਣਾ ਹੈ। ਲੇਕਿਨ ਮੁਆਵਜ਼ਾ, ਕਿਉਂਕਿ ਉਹ ਨਿਰਭਰ ਹੈਗੇ ਆ ਖੇਤੀਬਾੜੀ ਦੇ ਉੱਤੇ, ਫਸਲਾਂ ਦੇ ਉੱਤੇ, ਚਾਹੇ ਉਹ ਹੱਟੀ ਕਰ ਰਿਹਾ ਬੰਦਾ, ਚਾਹੇ ਉਹ ਆਪਣਾ ਸੀਰੀ ਹੈ, ਚਾਹੇ ਮੱਝ ਲਈ ਪੱਠੇ ਲਿਆ ਕੇ ਦੁੱਧ ਵੇਚ ਰਿਹਾ ਹੈਗਾ, ਚਾਹੇ ਉਹ ਆਪਣਾ ਕੋਈ ਤਰਖਾਣਾ ਕੰਮ ਕਰ ਰਿਹਾ, ਲੋਹਾਰਾ ਕੰਮ ਕਰ ਰਿਹਾ, ਚਾਹੇ ਕੋਈ ਟਰਾਂਸਪੋਰਟ ਦਾ ਕੰਮ ਕਰ ਰਿਹਾ, ਢਾਬੇ ਦਾ ਕੰਮ ਕਰ ਰਿਹਾ, ਉਹ ਬਹੁਤ ਸਾਰੇ ਲੋਕੀ ਇਨਡਾਇਰੈਕਟਲੀ ਖੇਤੀਬਾੜੀ ਤੇ ਨਿਰਭਰ ਹੈ। ਤੇ ਜੇ ਖੇਤਾਂ ਦੇ ਵਿੱਚ ਫਸਲ ਨਹੀਂ ਬਚੀ ਤਾਂ ਉਹ ਕੀ ਖਾਣਗੇ, ਤਾਂ ਉਹ ਕਿੱਥੋਂ ਆਪਣਾ ਇਨਕਮ ਜਾਂ ਜਨਰੇਟ ਕਰਨਗੇ? ਸੋ ਇਸ ਕਰਕੇ ਆਪਣਾ ਅਸੀਂ ਇੱਕ BJP ਦੇ ਕੁਝ ਜਿਹੜੇ ਰਿਟਾਇਰਡ ਬਿਊਰੋਕਰੈਟ ਹੈ, ਮੈਂ ਵੀ ਹਾਂ, ਚੰਨੀ ਸਾਹਿਬ ਹੈ, ਪਰਮਪਾਲ ਕੌਰ ਜੀ, ਅਸੀਂ ਇੱਕ ਬੈਠ ਕੇ ਨਾ ਇੱਕ ਪੂਰਾ ਦਿਨ ਲਗਾ ਕੇ ਇੱਕ ਨੋਟ ਬਣਾਇਆ ਸੀਗਾ ਕਿ ਅਸੀਂ ਆਪਣੇ ਸ਼੍ਰੀਨਿਵਾਸਲੂ ਜੀ ਜਿਹੜੇ ਸਾਡੇ ਸੰਗਠਨ ਮੰਤਰੀ ਆ, ਉਹਨਾਂ ਨੂੰ ਦਿੱਤਾ ਤੇ ਅਸੀਂ ਆਪਣਾ ਪ੍ਰਧਾਨ ਜੀ ਨੂੰ ਵੀ ਦਿੱਤਾ ਕਿ ਇਹ ਆਪਣਾ ਇਹਨੂੰ ਐਗਜ਼ਾਮਨ ਕਰ ਲਓ, ਜੇ ਕੁਛ ਐਡ ਕਰਨਾ ਕਰਕੇ ਤੇ ਭਾਰਤ ਸਰਕਾਰ ਨਾਲ ਇਹ ਖਾਸ ਕਰਕੇ ਇਹੀ ਵਿਸ਼ਾ ਉਹਦੇ 'ਚ ਪ੍ਰਮੁੱਖਤਾ ਦੇ ਨਾਲ ਅਸੀਂ ਹਾਈਲਾਈਟ ਕੀਤਾ ਕਿ ਜਿਹੜੇ ਬੇਜ਼ਮੀਨੇ ਆ, ਦੇਖੋ ਪੰਜਾਬ ਦੇ ਵਿੱਚ 35% ਸ਼ਡਿਊਲਡ ਕਾਸਟ ਵਸੋਂ ਹੈ, ਹਾਈਐਸਟ ਇਨ ਦਾ ਕੰਟਰੀ।
ਅੰਕੜੇ ਬੋਲਦੇ ਆ ਤਾਂ।
ਅੰਕੜੇ ਬੋਲਦੇ ਆ। ਔਰ ਸਭ ਤੋਂ ਘੱਟ ਜਿਹੜੀ ਜ਼ਮੀਨਾਂ ਦੀ ਜਾਇਦਾਦ ਦੀ ਜਿਹੜੀ ਉਹਨਾਂ ਦੇ ਕੋਲ ਓਨਰਸ਼ਿਪ ਹੈ, 3.2% ਹੈ, ਸਭ ਤੋਂ ਘੱਟ ਹੈ। ਤੇ ਇਸ ਕਰਕੇ ਉਹ ਲੋਕੀ ਜਿਹੜੇ ਬਹੁਤ ਵੱਡੇ ਪੱਧਰ ਦੇ ਉੱਤੇ ਖੇਤੀਬਾੜੀ ਫਸਲਾਂ ਤੇ ਡਿਪੈਂਡੈਂਟ ਹੈਗੇ ਆ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ। ਕੋਈ ਪੰਜਾਬ ਸਰਕਾਰ ਦੀਆਂ ਜਾਂ ਭਾਰਤ ਸਰਕਾਰ ਦੇ ਵੀ ਨਾਰਮ ਨਹੀਂ ਹੈਗੇ ਕਿ ਇਹਨਾਂ ਦੀ ਕਿਵੇਂ ਮਦਦ ਕਰਨੀ ਹੈ। ਸੋ ਇਸ ਕਰਕੇ ਅਸੀਂ ਇਹ ਰਿਕੁਐਸਟ ਕੀਤੀ ਹੈਗੀ ਹੈ ਭਾਰਤ ਸਰਕਾਰ ਨੂੰ ਕਿ ਬਈ ਇਹਨਾਂ ਵਾਸਤੇ ਅਲੱਗ ਪਾਲਿਸੀ ਭਾਵੇਂ ਵਨ ਟਾਈਮ ਪੈਕੇਜ ਹੋਵੇ, ਹੋਣਾ ਚਾਹੀਦਾ ਹੈਗਾ, ਤਾਂ ਕਿ ਇਹ, ਕਿਉਂਕਿ 1988 ਤੋਂ ਬਾਅਦ ਇਹ ਆਪਣਾ 2025 'ਚ ਜਦੋਂ ਅਸੀਂ ਗੁਜ਼ਰ ਰਹੇ ਹਾਂ ਹੜ੍ਹਾਂ ਦੀ ਮਾਰ ਹੇਠ, ਇਹ ਪਹਿਲੀ ਵਾਰੀ ਇੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਔਰ ਜਿਹੜੇ ਲੋਕੀ ਪ੍ਰਭਾਵਿਤ ਹੋਏ ਹੈਗੇ ਆ। ਲੇਕਿਨ ਇਹ ਜਿਹੜਾ ਹੜ੍ਹ ਆਏ ਆ, ਇਹਦੇ ਵਿੱਚ ਨੀਲ ਭਲਿੰਦਰ ਜੀ, ਮੈਂ ਇੱਕ ਕਹਿਣੀ ਚਾਹੁੰਦਾ ਹੈਗਾ ਇੱਕ ਗੱਲ, ਨਾ ਕਿ ਮੈਂ ਇੱਕ ਬਿਊਰੋਕਰੈਟ, ਨਾ ਕਿ ਮੈਂ ਪੋਲੀਟੀਸ਼ੀਅਨ, ਮੈਂ ਇੱਕ ਪੰਜਾਬੀ ਹੋਣ ਦੇ ਨਾਤੇ ਗੱਲ ਕਰ ਰਿਹਾ। ਇਹ ਜਿਹੜੀ ਆਪਦਾ ਆਈ ਹੈਗੀ ਆ, ਇਹ ਮੈਨ ਮੇਡ ਹੈ, ਇਹ ਆਪਣਾ ਕੁਦਰਤੀ ਕਰੋਪੀ ਨਹੀਂ ਹੈ, ਇਹ ਆਪਣਾ ਪੰਜਾਬ ਸਰਕਾਰ ਦੀ ਮੈਨ ਮੇਡ। ਦੇਖੋ, 3 ਸਾਲ ਇਹਨਾਂ ਦੇ ਨਿਕਲ ਗਏ ਆਪਣਾ, ਕਿਉਂਕਿ ਹੜ੍ਹ ਆਏ ਨਹੀਂ, ਇਸ ਕਰਕੇ ਇਹਨਾਂ ਨੇ ਸੋਚਿਆ ਕਿ ਕੋਈ ਲੋੜ ਹੀ ਨਹੀਂ ਹੈ ਇਹ ਕੰਮ ਕਰਨ ਦੀ। ਨਾ ਇਹਨਾਂ ਨੇ ਆਪਣਾ ਜਿਹੜੇ ਆਪਣਾ ਪਹਿਲਾਂ ਡਰੇਨਾਂ ਸਾਫ਼ ਹੋਣੀਆਂ ਸੀਆਂ, ਕੋਈ ਇੰਬੈਂਕਮੈਂਟ ਕਰਨੇ ਸੀਗੇ, ਸਟਰੋਂਗ ਕਰਨੇ ਸੀਗੇ, ਇਹ ਤਾਂ ਰੂਟੀਨ ਦੇ ਕੰਮ ਹੈ ਜਿਹੜੇ ਹਰੇਕ ਸਾਲ ਹੋਣੇ ਚਾਹੀਦੇ ਆ, ਉਹ ਇਹਨਾਂ ਨੇ ਕੀਤੇ ਨਹੀਂ ਹੈ। ਜਿਹੜੇ ਆਪਣੇ ਕਿਤੇ ਡੈਮਾਂ ਦੇ ਪਿੱਛੇ ਜਿਹੜੀਆਂ ਲੇਕਸ ਹੈਗੀਆਂ, ਉਹਨਾਂ ਚੋਂ ਗਾਰ ਕੱਢਣੀ ਸੀਗੀ, ਜਾਂ ਆਪਣਾ ਜਿਹੜੀਆਂ ਦਰਿਆਵਾਂ ਦੇ ਵਿੱਚ ਆਪਾਂ ਉਹਨਾਂ ਦੇ ਵਿੱਚੋਂ ਪ੍ਰੋਪਰ ਗਾਰ ਕੱਢਣੀ ਸੀ। ਉਲਟਾ ਇਹਨਾਂ ਨੇ ਜਿਹੜੀ ਆਪਣੀ ਅਨਕੰਟਰੋਲਡ ਜਿਹੜੀ ਮਾਈਨਿੰਗ ਹੈ, ਉਹ ਇੱਕ ਬਹੁਤ ਵੱਡਾ ਕਾਰਨ ਹੈ। ਜਿਹੜਾ ਹੜ੍ਹਾਂ ਦਾ ਕਾਰਨ ਹੈ, ਉਹ ਬਹੁਤ ਵੱਡਾ ਹੈ, ਕਿਉਂਕਿ ਉਹਦੇ ਨਾਲ ਬਹੁਤ ਜਿੱਥੋਂ ਨਹੀਂ ਸੀ ਨਿਕਲਣੀ ਚਾਹੀਦੀ ਰੇਤ, ਉੱਥੋਂ ਕੱਢੀ ਗਈ ਹੈ। ਔਰ ਬਿਲਕੁਲ ਆਪਣਾ ਇਹਨਾਂ ਨੇ ਜਿਹੜਾ ਆਪਣਾ ਵਾਅਦੇ ਕੀਤੇ ਸੀਗੇ ਕਿ ਅਸੀਂ 20,000 ਕਰੋੜ ਰੁਪਈਆ ਮਾਈਨਿੰਗ ਤੋਂ ਬਣਾ ਲਾਂਗੇ, 20,000 ਕਰੋੜ ਰੁਪਈਆ ਸ਼ਰਾਬ ਮਾਫੀਆ ਤੋਂ, ਜਿਹੜਾ ਕਰਪਸ਼ਨ ਤੋਂ ਇੰਨਾ ਬਚਾ ਲਾਂਗੇ, 50,000 ਕਰੋੜ, ਪਤਾ ਨਹੀਂ 70,000 ਕਰੋੜ ਦੇ ਵਾਅਦੇ ਕੀਤੇ ਸੀ, ਉਹ ਇੱਕ ਪੈਸਾ ਇਹਨਾਂ ਨੇ ਨਹੀਂ ਬਣਾਇਆ, ਪੰਜਾਬ ਦੇ ਖਜ਼ਾਨੇ 'ਚ ਨਹੀਂ ਗਿਆ। ਉਲਟਾ ਇਹਨਾਂ ਨੇ ਕਰਪਸ਼ਨ ਤੇ ਇਹ ਮਾਈਨਿੰਗ ਤੇ ਹੋਰ ਸਾਰੇ ਇੰਨਾ ਪ੍ਰਮੋਟ ਕੀਤਾ ਕਿ ਅੱਜ ਪੰਜਾਬ ਤਰਾਹ ਤਰਾਹ ਕਰ ਰਿਹਾ ਹੈਗਾ। ਜਿਹੜੀ ਬੇਸਿਕ ਡਿਊਟੀ ਸੀ, ਨਾ ਅਫਸਰਾਂ ਨੇ ਕੀਤੀ ਤੇ ਨਾ ਸਰਕਾਰ ਨੇ ਕੀਤੀ। ਹੁਣ ਅਫਸਰ ਕੀ ਹੈਗੇ ਆ?
ਮੈਂ ਹਾਂ ਇਸੇ ਵੱਲ ਆ ਰਿਹਾ ਸੀ ਕਿ ਜਿਹਨੂੰ ਤੁਸੀਂ ਹੁਣ ਟਾਰਗੇਟ ਕਰ ਰਹੇ ਹੋ, ਚਲੋ ਤੁਸੀਂ ਹੁਣ ਇੱਕ ਸਿਆਸੀ ਨੇਤਾ ਵਜੋਂ ਵਿਚਰਦੇ ਹੋ, ਭਾਰਤੀ ਜਨਤਾ ਪਾਰਟੀ ਦਾ ਹਿੱਸਾ ਹੋ, ਕੁਝ ਸਾਲ ਪਹਿਲਾਂ ਤੱਕ ਤੁਸੀਂ ਅਫਸਰ ਸੀ, ਬਿਊਰੋਕ੍ਰੇਸੀ ਦਾ ਹਿੱਸਾ ਸੀ। ਜਦੋਂ ਤੁਸੀਂ ਸਰਕਾਰ ਨੂੰ ਟਾਰਗੇਟ ਕਰਦੇ ਹੋ ਤਾਂ ਅਸਿੱਧੇ ਢੰਗ ਨਾਲ ਅਫਸਰਸ਼ਾਹੀ ਵੀ ਜਿਹੜੀ ਹੈ, ਬਿਊਰੋਕ੍ਰੇਸੀ ਵੀ ਜਿਹੜੀ ਹੈ, ਉਹ ਟਾਰਗੇਟ ਤੇ ਆਂਦੀ ਹੈ ਕਿ ਜਾਂ ਤਾਂ ਉਹਨਾਂ ਨੇ ਸਮੇਂ ਸਿਰ ਕਿਹਾ ਨਹੀਂ ਕਿ ਸਾਨੂੰ ਤਾਂ ਕੰਮ ਕਰਨਾ ਪੈ ਜਾਣਾ ਵੀ ਜੇ ਅਸੀਂ ਮੰਤਰੀ ਸਾਹਿਬ ਨੂੰ ਦੱਸ ਦਾਂਗੇ, ਤੇ ਜਾਂ ਉਹਨਾਂ ਨੇ ਕੀਤਾ ਕੰਮ ਤੇ ਹੁਣ ਉਹ ਕੰਮ ਕਾਗਜ਼ਾਂ 'ਚ ਹੀ ਹੋਇਆ ਤੇ ਹੇਠਲੇ ਪੱਧਰ ਤੇ ਹੋਇਆ ਨਹੀਂ। ਕੀ ਤੁਸੀਂ ਖੁੱਲੇ ਤੌਰ ਦੇ ਉੱਤੇ ਮੰਨਦੇ ਹੋ ਕਿ ਦੋਨਾਂ ਪਾਸਿਓਂ ਕਮੀ ਰਹੀ ਹੈ?
ਨੀਲ ਭਲਿੰਦਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਭਾਰਤ ਸਰਕਾਰ ਨੇ ਆਪਣਾ ਬਣਦਾ ਹਿੱਸਾ 820 ਕਰੋੜ 80 ਲੱਖ ਰੁਪਈਆ ਪਿਛਲੇ ਸਾਲ ਭੇਜਤਾ ਐਡਵਾਂਸ ਦੇ ਵਿੱਚ ਪੰਜਾਬ ਸਰਕਾਰ ਨੂੰ ਇਸ ਸਾਲ ਲਈ 2025-26 ਦੇ ਵਾਸਤੇ 820 ਕਰੋੜ 80 ਲੱਖ ਰੁਪਈਆ ਪਿਛਲੇ ਸਾਲ ਭੇਜਿਆ।
ਪੰਜਾਬ ਸਰਕਾਰ ਨੂੰ। ਉਹ ਭੇਜਿਆ ਹੋਇਆ ਇਹਨਾਂ ਨੂੰ, ਹੜ੍ਹਾਂ ਦੀ ਰੋਕਥਾਮ ਲਈ।
ਭੇਜਿਆ ਹੋਇਆ ਹੜ੍ਹਾਂ ਦੀ ਰੋਕਥਾਮ ਲਈ। ਔਰ ਉਹ ਜਿਹੜਾ ਸੀਗਾ ਡਿਪਟੀ ਕਮਿਸ਼ਨਰ ਨੂੰ ਉਸ ਪ੍ਰਤੀ ਜਿਹੜੀ ਆ ਉਸ ਪੈਸੇ ਦੀ ਚਿੱਠੀ 19 ਜੂਨ 2025 ਨੂੰ ਪੰਜਾਬ ਸਰਕਾਰ ਦੇ ਮਾਲ ਵਿਭਾਗ ਨੇ ਵੀ ਅੱਗੇ ਜਾਰੀ ਕਰਤੀ ਡੀਸੀਜ਼ ਨੂੰ ਕਿ ਵੀ ਆਹ ਪੈਸਾ ਆਇਆ, ਇਹਦੇ ਵਿੱਚ ਆ ਤੁਹਾਡੇ ਕੋਲ।
ਕੀ ਕੀ ਕੰਮ ਕਰਨੇ ਸੀ ਉਹ 800 ਕਰੋੜ ਨਾਲ ਜੀ?
800 ਕਰੋੜ ਦੇ ਵਿੱਚ ਜਿਹੜੇ ਪ੍ਰੀਵੈਂਟਿਵ ਕੰਮ ਤਾਂ ਇਹੀ ਹੁੰਦੇ ਆ ਕਿ ਪਹਿਲਾਂ ਤੁਸੀਂ ਆਪਣਾ ਡਰੇਨਾਂ ਦੀ ਸਫਾਈ ਕਰਾਓ, ਅੰਬੈਂਕਮੈਂਟਸ ਨੂੰ ਸਟਰੈਂਥਨ ਕਰੋ, ਜਿਹੜਾ ਮਰਜ਼ੀ ਅੰਡਰ ਦਾ ਸਨ ਜਿਹੜਾ ਮਰਜ਼ੀ ਕੰਮ ਜਿਹੜਾ ਹੜ੍ਹਾਂ ਨਾਲ ਸੰਬੰਧਿਤ, ਕੱਲ ਨੂੰ ਹੜ੍ਹ ਆਣਾ, ਅੱਜ ਵੀ ਕਰ ਸਕਦੇ ਆ। ਦੇਖੋ, ਮੈਂ ਬਤੌਰ ਡਿਪਟੀ ਕਮਿਸ਼ਨਰ ਮਾਨਸਾ, ਬਤੌਰ ਡਿਪਟੀ ਕਮਿਸ਼ਨਰ ਬਠਿੰਡਾ ਮੈਂ ਕਰਵਾਏ ਕੰਮ।
ਮਾਨਸਾ ਤਾਂ ਹੈ ਹੀ ਹੜ੍ਹਾਂ ਦੇ ਮਾਰ 'ਚ ਹੈ, ਘੱਗਰ ਦੀ ਮਾਰ 'ਚ ਹੈ।
ਭਲਿੰਦਰ ਜੀ, ਐਡਵਾਂਸ ਚ ਕਰਾਏ ਔਰ ਮੈਂ ਆਪਣਾ ਸਰਕਾਰ ਨੂੰ ਰਿਪੋਰਟ ਭੇਜਤੀ ਕਿ ਇਹ ਪੈਸਾ ਮੈਂ ਇਸ ਫੰਡ ਦੇ ਵਿੱਚੋਂ ਇੱਥੇ ਖਰਚ ਦਿੱਤਾ, ਸਰਕਾਰ ਨੇ ਓਕੇ ਕਰਤਾ ਕਿ ਠੀਕ ਹੈ। ਹੁਣ ਤੁਸੀਂ ਇੱਥੇ ਬਿਊਰੋਕ੍ਰੇਸੀ ਜ਼ਿੰਮੇਵਾਰ ਹੈ ਕਿ ਉਹਨਾਂ ਨੇ ਸਮੇਂ ਰਹਿੰਦਿਆਂ ਕੰਮ ਨਹੀਂ ਕੀਤਾ। ਜਦੋਂ 820 ਕਰੋੜ 80 ਲੱਖ ਰੁਪਈਆ ਉਹਨਾਂ ਨੂੰ ਭੇਜ ਦਿੱਤਾ ਗਿਆ ਤਾਂ ਖਰਚਣਾ ਤਾਂ ਉਹਨਾਂ ਨੇ, ਲੇਕਿਨ ਸਰਕਾਰ ਨੇ ਵੀ ਰਿਵਿਊ ਨਹੀਂ ਕੀਤਾ, ਸਰਕਾਰ ਨੇ ਉਲਟੇ ਕੰਮ ਕੀਤੇ ਆ। ਮਾਨ ਸਰਕਾਰ ਦੀ ਡਿਊਟੀ ਬਣਦੀ ਸੀਗੀ ਕਿ ਭਾਖੜਾ ਡੈਮ ਵਰਗੇ ਜਾਂ ਪੌਂਗ ਡੈਮ ਵਰਗੇ ਜਾਂ ਥੀਨ ਡੈਮ ਵਰਗੇ ਜਿਹੜਾ ਆਪਣਾ ਪਾਣੀ ਗਰਮੀਆਂ ਦੇ ਵਿੱਚ ਆਪਾਂ ਹਰਿਆਣੇ ਨੂੰ, ਰਾਜਸਥਾਨ ਨੂੰ ਜਾਂ ਦਿੱਲੀ ਨੂੰ ਦੇਣਾ ਸੀ, ਉਹ ਨਹੀਂ ਦਿੱਤਾ। ਉਲਟਾ ਇਹਨਾਂ ਨੇ ਸੀਆਰਪੀਐਫ ਹਟਾ ਕੇ ਪੰਜਾਬ ਪੁਲਿਸ ਲਾਤੀ ਕਿ ਸਾਡੇ ਕੋਲ ਇੱਕ ਬੂੰਦ ਪਾਣੀ ਨਹੀਂ ਹੈਗਾ ਦੇਣ ਨੂੰ। ਹੁਣ ਪਾਣੀ ਦਾ ਕਰ ਲੈਣ ਕੀ ਕਰਨਾ, ਪੰਜਾਬ ਮਰ ਰਿਹਾ ਹੈਗਾ, 50 ਤੋਂ ਉੱਪਰ ਡੈਥ ਹੋ ਗਈਆਂ। ਇਹ ਕ੍ਰਿਮੀਨਲ ਲਾਇਬਿਲਿਟੀ ਹੈ ਮਾਨ ਸਰਕਾਰ ਦੀ, ਕੈਬਨਿਟ ਸਾਰੀ ਦੀ ਸਾਰੀ ਜ਼ਿੰਮੇਵਾਰ ਹੈ। ਕਿਉਂ ਨਹੀਂ ਇਹਨਾਂ ਨੇ ਆਪਣਾ ਆਪਣਾ ਸਮਾਂ ਰਹਿੰਦੇ ਆਪਣਾ
ਇੱਕ ਦਰੁਸਤੀ ਜ਼ਰੂਰ ਤੁਸੀਂ ਕਰਿਓ, ਜਿਹੜਾ 880 ਕਰੋੜ ਰੁਪਇਆ ਫਿਗਰ ਤੁਸੀਂ ਦੇ ਰਹੇ ਹੋ ਕਿ ਇਹ ਡਿਜ਼ਾਸਟਰ ਮੈਨੇਜਮੈਂਟ ਵਾਸਤੇ 2024 ਚ ਆ ਲਿਆ, 2025 ਵਾਸਤੇ ਆਏ ਸੀ ਇਹ?
ਜੀ ਜੀ ਬਿਲਕੁਲ, ਹਰ ਸਾਲ ਦੀ ਐਲੋਕੇਸ਼ਨ।
ਯਾਨੀ ਕਿ ਪਿਛਲੇ ਸਾਲ ਦਾ ਜਦੋਂ ਬਾਰਿਸ਼ਾਂ ਦਾ ਸੀਜ਼ਨ ਨਿਕਲਿਆ ਹੈ, ਉਸ ਤੋਂ ਬਾਅਦ ਦੇ ਕੰਮ ਕਰਾਉਣ ਵਾਸਤੇ 880 ਕਰੋੜ ਆ ਚੁੱਕਾ ਹੈ।
ਇਹ ਇੱਕ ਸਾਲ ਪਹਿਲਾਂ ਇਸ ਕਰਕੇ ਪੈਸਾ ਦਿੱਤਾ ਜਾਂਦਾ ਹੈ ਕਿਉਂਕਿ ਪੈਸਾ ਉਸ ਵੇਲੇ ਬਰਸਾਤ ਦੇ ਵਿੱਚ ਨਹੀਂ ਦਿੱਤਾ ਜਾਂਦਾ, ਉਸ ਵੇਲੇ ਤਾਂ ਸਮਾਂ ਹੀ ਨਹੀਂ ਹੁੰਦਾ। ਜੇ ਉਹਨਾਂ ਨੇ ਅਗਸਤ ਮਹੀਨੇ 2024 ਦੇ ਵਿੱਚ ਪੈਸਾ ਜਾਰੀ ਕੀਤਾ, ਅਗਸਤ ਮਹੀਨੇ ਸਤੰਬਰ ਦੇ ਵਿੱਚ ਹੜ੍ਹ ਖਤਮ ਹੋ ਜਾਂਦੇ ਆ। ਸਤੰਬਰ ਤੋਂ ਬਾਅਦ ਤੁਹਾਡੇ ਕੋਲ ਅਗਲੇ ਹੜ੍ਹ ਜੁਲਾਈ ਦੇ ਵਿੱਚ ਆਪਾਂ ਕਹਿ ਲਓ ਕਿ ਬਾਰਿਸ਼ਾਂ ਫਿਰ ਸ਼ੁਰੂ ਹੋਣੀਆਂ। ਹੜ੍ਹ ਤਕਰੀਬਨ ਤਕਰੀਬਨ ਸਤੰਬਰ ਮਹੀਨੇ 'ਚ ਹੀ ਆਉਂਦੇ ਆ। ਤਾਂ ਇੱਕ ਜਾਂ ਅਗਸਤ ਐਂਡ ਦੇ ਵਿੱਚ।
ਜਾਂ ਅਗਸਤ ਐਂਡ 'ਚ ਸ਼ੁਰੂ ਹੁੰਦਾ
ਇੱਕ ਸਾਲ ਪਹਿਲਾਂ ਤੁਹਾਨੂੰ ਪ੍ਰੀਵੈਂਟਿਵ ਮੈਯਰ ਲੈਣ ਵਾਸਤੇ ਭਾਰਤ ਸਰਕਾਰ ਨੇ 820 ਕਰੋੜ 80 ਲੱਖ ਰੁਪਈਆ ਭੇਜਿਆ। ਕੱਲਾ ਪੰਜਾਬ ਨੂੰ ਨਹੀਂ ਭੇਜਿਆ, ਸਾਰੇ ਭਾਰਤ ਦੇ ਸਟੇਟਾਂ ਨੂੰ ਦਿੱਤਾ 48,000 ਕਰੋੜ, ਔਰ ਉਹਦੇ ਵਿੱਚ 273 ਕਰੋੜ ਰੁਪਈਆ, ਯਾਨੀ ਕਿ 820 ਕਰੋੜ 80 ਲੱਖ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬ ਨੂੰ ਦਿੱਤਾ। 273 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਪਾ ਕੇ ਟੋਟਲ ਬਜਟ ਸੀਗਾ 10 1094 ਕਰੋੜ 40 ਲੱਖ ਰੁਪਈਆ।
ਉਹ 1094 ਕਰੋੜ ਜਿਹੜਾ ਹੈ, ਉਹ ਤੁਸੀਂ ਦੱਸਿਆ ਕਿ ਮਾਲ ਵਿਭਾਗ ਨੇ ਡੀਸੀਆਂ ਨੂੰ ਚਿੱਠੀ ਵੀ ਜਾਰੀ ਕਰ ਦਿੱਤੀ ਹੈ ਵੀ ਆ ਪੈਸਾ ਆਇਆ ਪਿਆ, ਇਹ ਹੜ੍ਹਾਂ ਦੀ ਅਗਾਊਂ ਰੋਕਥਾਮ ਵਾਸਤੇ, ਆਪਾਂ ਸਿੱਧਾ ਸ਼ਬਦ ਵਰਤ ਲਈਏ।
ਬਿਲਕੁਲ ਬਿਲਕੁਲ।
ਤਾਂ ਇਹਦਾ ਮਤਲਬ ਕਿ ਡਿਪਟੀ ਕਮਿਸ਼ਨਰਾਂ ਨੂੰ ਤਾਂ ਪਤਾ ਹੀ ਸੀ ਨਾ ਕਿ ਸਾਡੇ ਕੋਲ ਪੈਸਾ ਪਿਆ ਹੈ।
100%। ਮੈਂ ਤਾਂ ਜਿਹੜੀ ਚਿੱਠੀ ਤੁਹਾਨੂੰ ਦਿਖਾਈ ਵੀ ਹੈ, ਮੈਂ ਦਿਖਾ ਦਿੰਦਾ ਦੁਬਾਰਾ। ਇਹ ਚਿੱਠੀ ਤਾਂ ਮੈਂ ਪੰਜਾਬ ਸਰਕਾਰ ਦੇ ਮਹਿਕਮੇ ਤੋਂ ਲਈ ਹੈ, ਮੈਂ ਆਪਣੇ ਭਾਰਤ ਸਰਕਾਰ ਦੀ ਚਿੱਠੀ ਨਹੀਂ ਹੈ। ਉਹਨਾਂ ਨੇ ਭਾਰਤ ਸਰਕਾਰ ਦੀ ਚਿੱਠੀ ਵਿੱਚ ਕੋਟ ਕੀਤੀ ਹੈ ਕਿ ਸਾਨੂੰ ਆਪਣਾ 14/8/2024 ਦੀ ਹਦਾਇਤਾਂ ਜਿਹੜੀਆਂ ਗਾਈਡਲਾਈਨ ਹੈ, ਇਹ ਅਸੀਂ ਨਾਲ ਨੱਥੀ ਕਰਕੇ ਤੁਹਾਨੂੰ ਭੇਜ ਰਹੇ ਹਾਂ। ਨਾਰਮਸ ਵੀ ਭੇਜੇ ਆ ਕਿ ਭਈ ਜੇ ਆਪਣਾ ਫਸਲ ਦਾ ਨੁਕਸਾਨ ਹੁੰਦਾ ਆਹ ਮੁਆਵਜ਼ਾ ਦੇਣਾ, ਜੇ ਕਿਸੇ ਬੰਦੇ ਦੀ ਡੈਥ ਹੋ ਜਾਂਦੀ ਹੈ 4 ਲੱਖ ਰੁਪਏ ਦੇਣਾ।
ਇਹ ਉਹਦੇ 'ਚ ਦੱਸਿਆ ਹੋਇਆ ਹੈ।
ਸਾਰਾ ਕੁਝ ਡਿਟੇਲ ਹੈ, ਸਾਰਾ ਕੁਝ।
ਵੀ ਤੁਸੀਂ ਇਹ ਸਾਡੇ ਵਾਲਾ 880 ਤੇ ਆਪਣਾ 200 250 ਕਰੋੜ ਰੁਪਇਆ ਪਾ ਕੇ ਤੇ ਤੁਸੀਂ ਇਹ ਇਹ ਕੰਮ ਵਾਸਤੇ ਕਰਨਾ ਹੈ।
ਨਾਰਮਸ ਫਿਕਸ ਹੈ।
ਉਹ ਕੀ ਕੀ ਨਾਰਮਸ ਹੈ ਜੀ, ਥੋੜਾ ਜਿਹਾ ਉਹਨਾਂ ਦੀ ਤਫਸੀਲ ਲੈ ਲਈਏ ਆਪਾਂ।
ਜਿਹੜੇ ਜਿਹੜੇ ਨਾਰਮਸ ਹੈ ਜੀ, ਇਹਦੇ ਵਿੱਚ ਹਰ ਮ੍ਰਿਤਕ ਪਰਿਵਾਰ ਨੂੰ, ਕਿਸੇ ਦੀ ਡੈਥ ਹੋ ਜਾਂਦੀ ਆ ਹੜ੍ਹਾਂ ਕਾਰਨ, ਹੜ੍ਹਾਂ ਕਾਰਨ ਨਹੀਂ, Natural Disaster ਕਿਸੇ ਤਰ੍ਹਾਂ ਦਾ, ਸੁਨਾਮੀ ਆ ਸਕਦੀ ਆ।
ਹੜ੍ਹਾਂ ਕਾਰਨ। ਹਾਂ, Natural Disaster, ਪਰ ਚਲੋ ਸਾਡੇ ਸਾਡੇ ਖਾਤੇ ਬਦਕਿਸਮਤੀ ਨਾਲ ਹੜ੍ਹ ਹੀ ਆਉਂਦੇ ਨੇ।
ਇੱਥੇ ਹੜ੍ਹ ਹੀ ਆਉਂਦੇ ਆ। ਹੜ੍ਹ ਹੀ ਆਉਂਦੇ, ਭੁਚਾਲ ਆ ਜਾਣ, ਹੜ੍ਹ ਆ ਜਾਣ, ਫਾਇਰ ਆ ਜਾਏ, ਸੁਨਾਮੀ ਆ ਜਾਏ, ਕੁਝ ਵੀ ਆ ਜਾਏ, ਤਾਂ ਇਹਦੇ ਵਿੱਚ ਇਹ ਜਿਹੜੇ ਨਾਰਮਸ ਹੈ ਉਹ ਸਭ ਤੇ ਲਾਗੂ ਹੁੰਦੇ ਆ। ਇਹਦੇ ਵਿੱਚ 4 ਲੱਖ ਰੁਪਈਆ ਹਰ ਡੈੱਡ ਬੋਡੀ ਦੇ ਵਿੱਚ ਪਿੱਛੇ ਦਿੱਤਾ ਜਾਂਦਾ ਹੈ।
ਵੀ ਕੋਈ ਵੀ ਮਰੇਗਾ ਕੁਦਰਤੀ ਕਰੋਪੀ ਕਾਰਨ, 4 ਲੱਖ ਰੁਪਇਆ ਉਸ ਬੰਦੇ ਦਾ ਉਹਦੇ ਪਰਿਵਾਰ ਨੂੰ ਮਿਲੇਗਾ।
ਮਰੇਗਾ। ਬੜੇ ਡਿਟੇਲ ਨਾਰਮਸ ਹੈ, ਇੱਥੋਂ ਤੱਕ ਕਿ ਬੱਕਰੀ ਦਾ, ਗਾਂ ਦਾ, ਮੱਝ ਦਾ, ਊਠ ਦਾ, ਬਲਦ ਦਾ ਕਿੰਨਾ 25,000 ਰੁਪਈਆ, ਕਿਹਦੇ ਲਈ 40,000 ਰੁਪਈਆ, ਕਿਹਦੇ ਲਈ 30,000 ਰੁਪਈਆ, ਕਿਹਦੇ ਲਈ 20,000 ਰੁਪਈਆ, ਹਰ ਜਾਨਵਰ ਦੇ ਦਿੱਤੇ ਨਾਰਮ। ਜੇ ਤੁਹਾਡੇ ਬਰਤਨ ਵੀ ਖਰਾਬ ਹੋ ਗਏ, ਛੱਤ ਡਿੱਗ ਗਈ ਆ, ਬਰਤਨ ਖਰਾਬ ਹੋ ਗਏ, ਕੱਪੜੇ ਖਰਾਬ ਹੋ ਗਏ ਆ, 35-3500 ਰੁਪਈਆ ਉਹਦੇ ਲਈ ਵੀ ਮਿਲਦਾ। ਪੱਕਾ ਮਕਾਨ ਡਿੱਗ ਪਿਆ, 1,20,000 ਰੁਪਈਆ ਮਿਲਦਾ। ਕੱਚਾ ਮਕਾਨ ਡਿੱਗ ਪਿਆ, 60,000 ਰੁਪਈਆ ਮਿਲਦਾ। ਹਰ ਚੀਜ਼ ਦੇ ਨਾਰਮ ਜਿਹੜੇ ਭਾਰਤ ਸਰਕਾਰ ਨੇ ਬਣਾ ਕੇ ਭੇਜ ਦਿੱਤੇ ਆ, ਇਹ ਨਾਰਮਸ ਹੈ, ਆਹ ਪੈਸੇ ਆ, ਇਹ ਚੱਕੋ ਤੁਸੀਂ ਐਡਵਾਂਸ ਦੇ ਵਿੱਚ ਹੀ ਖਰਚ ਕਰੋ।
ਤੇ ਇਹ ਨਾਰਮਸ ਜਿਹੜੇ ਨੇ ਸਾਰੇ ਨਿਯਮ ਨੇ ਪੈਸਾ ਵਰਤਣ ਦੇ, ਜਿਹੜਾ ਕੇਂਦਰ ਵੱਲੋਂ ਆਇਆ 80% ਤੇ 20% ਇਧਰੋਂ ਪੈਣਾ ਸਟੇਟ ਤੋਂ, ਇਹ ਸਾਰੇ ਐਸਡੀਐਮਾਂ ਕੋਲ, ਸਾਰੇ ਤਹਿਸੀਲਦਾਰਾਂ ਕੋਲ ਪਏ ਨੇ ਪੰਜਾਬੀ 'ਚ ਲਿਖੇ ਹੋਏ?
ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਦੀ ਫਾਈਲਾਂ 'ਚ ਪਏ ਨੇ।
ਭਾਰਤ ਸਰਕਾਰ ਵੱਲੋਂ ਚਿੱਠੀ ਆਈ ਹੈ, ਉਹ ਅੰਗਰੇਜ਼ੀ 'ਚ ਹੈ। ਜਿਹੜੀ ਪੰਜਾਬ ਸਰਕਾਰ ਨੇ ਅੱਗੇ ਫਾਰਵਰਡਿੰਗ ਲਾ ਕੇ ਅੱਗੇ ਚਿੱਠੀ ਭੇਜੀ ਆ, ਉਹ ਪੰਜਾਬੀ 'ਚ ਹੈ। ਤੇ ਦੋਨੇ ਚਿੱਠੀਆਂ
ਨਹੀਂ, ਮੈਂ ਕਿਹਾ ਚਲੋ ਕੱਲ ਪ੍ਰਧਾਨ ਮੰਤਰੀ ਵੀ ਕਿਸੇ ਨੂੰ ਥੋੜਾ ਜਿਹਾ ਕਹਿ ਰਹੇ ਸੀ ਕਿ ਆਪਕੋ ਹਿੰਦੀ ਨਹੀਂ ਆਤੀ, ਮੈਂ ਤਾਂ ਕਹਿ ਰਿਹਾ ਪੰਜਾਬੀ 'ਚ ਹੀ ਪਈ ਹੈ ਨਾ ਸਾਰੇ ਕੋਲ।
ਭਾਰਤ ਸਰਕਾਰ ਨੇ ਇੰਗਲਿਸ਼ ਵਿੱਚ ਨਹੀਂ ਨਹੀਂ, ਭਾਰਤ ਸਰਕਾਰ ਜਦੋਂ ਚਿੱਠੀ ਭੇਜਦੀ ਆ, ਉਹ ਸਾਰੇ ਸਟੇਟਾਂ ਨੂੰ ਜਾਂਦੀ ਹੈ।
ਕੋਈ ਇਹ ਨਾ ਬਹਾਨਾ ਲਾ ਦੇ ਕਿ ਉਹ ਅੰਗਰੇਜ਼ੀ 'ਚ ਹੋਊਗੀ, ਹਿੰਦੀ 'ਚ ਹੋਏਗੀ, ਭਾਸ਼ਾ 'ਚ
ਉਹ ਅੰਗਰੇਜ਼ੀ 'ਚ ਹੈ। ਠੀਕ ਹੈ, ਉਹ ਅੰਗਰੇਜ਼ੀ ਜਾਂਦੀ ਹੈ। ਔਰ ਜਦੋਂ ਆਪਾਂ ਪੰਜਾਬ ਸਰਕਾਰ ਉਹ ਜਿੱਦਾਂ ਮਰਜ਼ੀ ਭੇਜ ਦਿੰਦੀ ਹੈ, ਅੰਗਰੇਜ਼ੀ 'ਚ ਵੀ ਭੇਜ ਦਿੰਦੀ ਹੈ, ਪੰਜਾਬੀ 'ਚ ਵੀ ਭੇਜ ਦਿੰਦੀ ਹੈ, ਪਰ ਫਾਰਵਰਡਿੰਗ ਲੈਟਰ ਪੰਜਾਬੀ 'ਚ ਹੈ। ਇਹ ਆਪਣਾ 19 ਜੂਨ 2025 ਨੂੰ ਉਹਨਾਂ ਨੇ ਫਾਰਵਰਡਿੰਗ ਲੈਟਰ ਲਾ ਕੇ 820 ਕਰੋੜ 80 ਲੱਖ ਰੁਪਈਆ ਭੇਜ ਦਿੱਤਾ ਪੰਜਾਬ ਸਰਕਾਰ ਨੂੰ। 293 273 ਕਰੋੜ ਪੰਜਾਬ ਸਰਕਾਰ ਨੇ 25 ਚ ਭਾਰਤ ਸਰਕਾਰ ਨੇ 24 ਚ ਭੇਜਿਆ।
24 ਨੂੰ ਭੇਜਤਾ।
ਪੰਜਾਬ ਸਰਕਾਰ ਨੇ 24 ਚ, 25 ਚ ਭੇਜਿਆ, ਜੂਨ ਚ।
ਉਹ ਡਿਸਬਰਸ ਕੀਤਾ ਜਦੋਂ।
ਡਿਸਬਰਸ ਕੀਤਾ 25 ਦੇ ਵਿੱਚ, ਜੂਨ ਮਹੀਨੇ ਦੇ ਵਿੱਚ। ਯਾਨੀ ਕਿ ਇੱਕ ਸਾਲ ਪੈਸਾ ਆਪਣੇ ਕੋਲ ਰੱਖੀ ਛੱਡਿਆ। ਇਹ ਪੈਸਾ ਜਦੋਂ ਵੀ ਭਾਰਤ ਸਰਕਾਰ ਵੱਲੋਂ ਕਿਸੇ ਵੀ ਸਕੀਮ ਚ ਆਂਦਾ ਆ, ਪੈਸਾ Consolidated Fund of the state ਵਿੱਚ ਚਲਾ ਜਾਂਦਾ ਆ, ਉੱਥੇ ਜਿੱਥੇ ਮਰਜ਼ੀ ਖਰਚ ਕਰ ਲਓ। ਲੇਕਿਨ ਜਦੋਂ ਭਾਰਤ ਸਰਕਾਰ ਯੂਸੀ ਮੰਗਦੀ ਹੈ ਕਿਸੇ ਵੀ ਸਕੀਮ ਦਾ, ਤਾਂ ਉਸੇ ਸਕੀਮ ਦੇ ਵਿੱਚ ਉਹ ਖਰਚਣਾ ਪੈਂਦਾ ਹੈ, ਤਾਂ ਹੀ ਤੁਸੀਂ ਯੂਸੀ ਦੇ ਸਕਦੇ ਹੋ।
ਅਗਲੀ ਵਾਰ ਦੇ ਪੈਸੇ ਕਲੇਮ ਕਰ ਸਕਦੇ ਹੋ।
ਅਗਲੀ ਵਾਰ ਦੇ ਕਲੇਮ। ਹੁਣ ਜੇ ਤੁਸੀਂ 820 ਕਰੋੜ ਰੁਪਈਆ ਨਹੀਂ ਖਰਚਿਆ, ਤਾਂ ਤੁਹਾਨੂੰ ਹੋਰ ਪੈਸਾ ਨਹੀਂ ਮਿਲਣਾ। ਪਹਿਲਾਂ ਉਹ ਖਰਚਣਾ ਪਏਗਾ, ਯੂਸੀ ਦੇਣਾ ਪਏਗਾ।
ਇਸ ਦੀ ਵੀ ਕੋਈ ਤਸਦੀਕ ਹੋਈ ਹੈ ਕਿ 820 ਕਰੋੜ ਚੋਂ ਕੁਝ ਖਰਚਿਆ ਗਿਆ ਕਿ ਨਹੀਂ ਖਰਚਿਆ ਗਿਆ?
ਇਹ ਤਾਂ ਪੰਜਾਬ ਸਰਕਾਰ ਹੀ ਦੱਸ ਸਕਦੀ ਹੈ। ਹੁਣ ਇਹਨਾਂ ਨੇ
ਨਹੀਂ, ਉਹ ਇਹ ਤਾਂ ਕਹਿ ਰਹੇ ਨੇ ਕਿ ਅਸੀਂ ਡੈਮ ਪੱਕੇ ਕੀਤੇ ਨੇ, ਅਸੀਂ ਆ ਨਾ ਸੌਰੀ ਬੰਨ ਪੱਕੇ ਕੀਤੇ ਨੇ, ਅਸੀਂ ਕੱਸੀਆਂ ਸਾਫ਼ ਕੀਤੀਆਂ ਨੇ।
ਨਹੀਂ। ਦੇਖੋ, ਉਹ ਪੈਸਾ ਕਿੱਦਾਂ ਖਰਚਣਾ ਆ, ਭਾਰਤ ਸਰਕਾਰ ਨੇ ਡਿਟੇਲ ਗਾਈਡਲਾਈਨਾਂ ਬਣਾ ਕੇ ਦਿੱਤੀਆਂ ਕਿ ਵੀ ਇਹਨਾਂ ਇਹਨਾਂ ਨਾਰਮ ਦੇ ਮੁਤਾਬਕ ਤੁਸੀਂ ਖਰਚ ਕਰ ਸਕਦੇ ਹੋ। ਇਨਫਰਾਸਟ੍ਰਕਚਰ ਲਈ ਵੀ, ਫਸਲਾਂ ਲਈ ਵੀ, ਪਸ਼ੂਆਂ ਲਈ ਵੀ, ਬੰਦਿਆਂ ਲਈ ਵੀ, ਜਿੱਥੇ ਵੀ ਨੁਕਸਾਨ ਹੁੰਦਾ, ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਤੇ ਇਹਦਾ ਤੁਹਾਨੂੰ ਕੰਪਨਸੇਸ਼ਨ ਦਿੱਤੀ ਜਾ ਸਕਦੀ ਹੈ। ਹੁਣ ਇਹ ਖਰਚ ਕਰਨਾ ਪੰਜਾਬ ਸਰਕਾਰ ਨੇ ਕਰਨਾ ਹੈ। ਮੈਂ ਤੁਹਾਨੂੰ ਆਪਣਾ ਬਤੌਰ ਡਿਪਟੀ ਕਮਿਸ਼ਨਰ ਦਾ ਤਜਰਬਾ ਦੱਸਦਾ ਕਿ ਜਦੋਂ ਮੈਂ ਡੀਸੀ ਮਾਨਸਾ ਸੀਗਾ, ਉਸ ਵੇਲੇ ਇੱਕ ਬੁਢਲਾਡਾ, ਕਿਉਂਕਿ ਪਾਰਟ ਆਫ ਸੀਗਾ ਇਹਦਾ ਮਾਨਸਾ ਜ਼ਿਲ੍ਹੇ ਦਾ, ਉੱਥੋਂ ਇੱਕ ਬਹੁਤ ਦੇਰ ਤੋਂ ਸ਼ਿਕਾਇਤ ਆ ਰਹੀ ਸੀਗੀ ਕਿ ਜੀ ਆਪਣਾ ਗਰੀਬ ਲੋਕਾਂ ਦੀ ਇੱਕ ਗਲੀ ਹੈ, ਇਹ ਜਦੋਂ ਬਰਸਾਤਾਂ ਆ ਜਾਂਦੀਆਂ ਬਹੁਤ ਬੁਰਾ ਹਾਲ ਹੋ ਜਾਂਦਾ, ਲੰਘ ਨਹੀਂ ਸਕਦਾ, ਗਰਮੀਆਂ 'ਚ ਨਹੀਂ ਕੋਈ ਲੰਘ ਸਕਦਾ, ਤੇ ਇਸ ਕਰਕੇ ਤੁਸੀਂ ਕਾਈਂਡਲੀ ਇਹਨੂੰ ਪੱਕਾ ਕਰੋ। ਹੁਣ ਮੇਰੇ ਕੋਲ ਕੋਈ ਪੈਸਾ ਹੋਰ ਨਹੀਂ ਸੀਗਾ, ਸੋ ਮੈਂ ਇਸ ਕਰਕੇ ਇਹਦਾ ਸਟੇਟ ਡਿਸਾਸਟਰ ਰਿਲੀਫ ਫੰਡ ਦਾ ਯੂਜ਼ ਕੀਤਾ। 40 ਲੱਖ ਰੁਪਈਆ ਬੁਢਲਾਡੇ ਲਾਤਾ, ਕੰਕਰੀਟ ਦੀ ਗਲੀ ਬਣਾਤੀ, ਲੋਕੀ ਵੀ ਖੁਸ਼ ਤੇ ਸਰਕਾਰ ਵੀ ਖੁਸ਼। ਫਿਰ ਮੈਂ ਆਪਣਾ ਜਿਹੜਾ ਬਠਿੰਡਾ ਜ਼ਿਲ੍ਹਾ, ਜਦੋਂ ਮੈਂ ਡੀਸੀ ਬਠਿੰਡਾ ਚਲਾ ਗਿਆ, ਉੱਥੇ ਜਿਹੜਾ ਸ਼ਹਿਰ ਹੈਗਾ ਉਹ ਇੱਕ ਬਾਊਲ ਵਰਗਾ ਆ, ਉੱਥੇ ਪਾਣੀ ਸ਼ਹਿਰ ਦੇ ਵਿੱਚ ਹੀ ਜਮ੍ਹਾਂ ਹੋ ਜਾਂਦਾ, ਉਹਨੂੰ ਪਾਣੀ ਨੂੰ ਲਿਫਟ ਕਰਕੇ ਆਪਣਾ ਬਾਹਰ ਨਿਕਾਸ ਕਰਨਾ ਪੈਂਦਾ। ਤੇ ਉਹਦੇ ਵਾਸਤੇ ਮੈਂ ਦੋ ਮੋਟਰਾਂ ਲਵਾਈਆਂ ਔਰ 5 ਕਿਲੋਮੀਟਰ ਪਾਈਪ ਪਵਾ ਕੇ 30 ਲੱਖ ਰੁਪਈਆ ਮਿਊਨਿਸਪਲ ਕਮੇਟੀ ਨੂੰ ਦਿੱਤਾ ਕਿ ਤੁਸੀਂ ਇਸ ਦੇ ਵਿੱਚੋਂ ਭਾਈ ਪਾਣੀ ਭਰ ਕੇ ਮੋਟਰਾਂ ਦਿਨ ਰਾਤ ਚਲਾਓ, 2 ਦਿਨ, 3 ਦਿਨ, 4 ਦਿਨ, ਕਦੇ ਬਾਹਲਾ ਵੱਡਾ ਮੀਂਹ ਆ ਜਾਵੇ, ਪਾਣੀ ਸਾਰਾ ਨਿਕਾਸੀ ਕਰ ਦਿੰਦੇ ਸੀ। ਹੁਣ ਇਹ ਡੀਸੀ ਨੂੰ ਵੀ ਚਾਹੀਦਾ ਕਿ ਯਾਰ ਇਹ ਆਪਣੇ ਪੈਸੇ ਆਏ ਹੋਏ, ਇਹਨਾਂ ਨੂੰ ਖਰਚ ਕਰੋ।
ਪੈਸੇ ਅਸੀਂ ਮਿਊਨਿਸਪਲ ਕਮੇਟੀ ਨੂੰ ਦੇ ਦਿੱਤੇ, ਟੈਂਡਰ ਦਾ ਕਰਤਾ, ਸਾਰਾ ਸੁਪਰਵਿਜ਼ਨ ਕਰ ਲਈ, ਫਿਰ ਆਪਣਾ।
ਪਰ ਜਦੋਂ ਤੁਸੀਂ ਖੁਦ ਡਿਪਟੀ ਕਮਿਸ਼ਨਰ ਰਹੇ ਹੋ, IAS, ਤੁਸੀਂ ਸੈਕਟਰੀ ਲੈਵਲ ਤੱਕ ਗਏ ਹੋ ਵੱਖ-ਵੱਖ ਡਿਪਾਰਟਮੈਂਟਾਂ ਦੇ, ਸਾਨੂੰ ਯਾਦ ਹੈ ਚੰਗੀ ਤਰ੍ਹਾਂ।
ਜੀ।
ਐਸਾ ਕੈਸਾ ਮਾਹੌਲ ਹੁੰਦਾ ਜੀ ਜਦੋਂ ਇੱਕ ਡਿਪਟੀ ਕਮਿਸ਼ਨਰ ਨੂੰ, SDM ਨੂੰ ਜਾਂ ਹੇਠਾਂ ਤਹਿਸੀਲਦਾਰ ਨੂੰ, ਇਹ ਤਿੰਨ ਕੜੀਆਂ ਨੇ ਵੱਡੀਆਂ ਜਿਹੜੀਆਂ ਕਿਸੇ ਵੀ ਜ਼ਿਲ੍ਹੇ ਦੇ ਅੰਦਰ, ਮਤਲਬ ਜਿਹੜੀਆਂ ਲੋਕਾਂ ਦੇ ਬਾਂਹ ਫੜਨ ਵਾਲੀਆਂ ਮਤਲਬ।
ਹਾਂਜੀ ਹਾਂਜੀ।
ਹੈ ਨਾ ਜੀ?
ਹਾਂਜੀ।
ਤੇ ਇਹ ਇੱਕ ਐਸਾ ਕੈਸਾ ਮਾਹੌਲ ਹੁੰਦਾ ਕਿ ਅਕਸਰ ਵੈਸੇ ਇਹ ਤਾਂ ਗੱਲ ਆਮ ਹੀ ਪ੍ਰਚਲਿਤ ਹੈ ਕਿ ਸਿਆਸੀ ਮਾਹੌਲ ਜਿਹੜਾ ਬਹੁਤ ਲਾਜ਼ਮੀ ਹੁੰਦਾ ਸਹੀ ਹੋਣਾ, ਕਿ ਸਰਕਾਰ ਜਿਹੜੀ ਹੈਗੀ ਆ ਉਹ ਅਫਸਰਾਂ ਨੂੰ ਕੰਮ ਕਰਨ ਦੇਵੇ, ਜਿਹੜਾ ਕਈ ਬਹੁਤੀ ਵਾਰ ਇਹੀ ਸੁਣਿਆ ਜਾਂਦਾ ਕਿ ਉਹ ਸਹੀ ਨਹੀਂ ਰਿਹਾ ਹੁੰਦਾ। ਪਰ ਕੀ ਸੱਚੀ ਮੁੱਚੀ ਇੰਨੇ ਜ਼ਿਆਦਾ ਪ੍ਰੈਸ਼ਰ ਹੁੰਦੇ ਨੇ, ਦਬਾਅ ਹੁੰਦੇ ਨੇ ਕਿ ਉਹਨਾਂ ਦਾ ਧਿਆਨ ਹੀ ਨਹੀਂ ਜਾਂਦਾ ਕਿ ਮੈਂ ਮਾੜਾ ਮੋਟਾ ਆਪਣੀ ਡਿਊਟੀ ਨਿਭਾਉਂਦੇ ਹੋਏ ਸਮੇਂ ਸਿਰ ਕੋਈ ਭਲਾਈ ਕਰਦਾ ਜਾਂ ਜੋ ਮੈਨੂੰ ਪੈਸਾ ਆਇਆ ਹੋਇਆ ਉਹੀ ਤੋਂ ਅੱਗੇ ਵੰਡਣਾ?
ਨੀਲ ਭਲਿੰਦਰ ਜੀ, ਅਸੀਂ ਤੇ ਭਲੇ ਸਮਿਆਂ ਦੇ ਵਿੱਚ ਡੀਸੀਸ਼ਿਪ ਕੀਤੀ ਹੈਗੀ ਆ। ਅਸੀਂ ਜੋ CM ਸਾਹਿਬ ਨੂੰ ਟੈਲੀਫੋਨ ਤੇ ਵੀ ਦੱਸ ਦਿੰਦੇ ਸੀਗੇ ਕਿ ਸਰ ਇਸ ਤਰ੍ਹਾਂ ਦੀ ਸਿਚੁਏਸ਼ਨ ਹੈ, ਪੈਸੇ ਚਾਹੀਦੇ ਆ, ਤੇ ਨਾਲੋਂ ਨਾਲ ਸ਼ਾਮ ਤੱਕ ਪੈਸੇ ਪਹੁੰਚ ਜਾਂਦੇ ਸੀਗੇ, ਖਰਚ ਕਰੋ ਜੀ, ਕੰਮ ਕਰੋ ਜੀ। ਹੁਣ ਮੈਂ ਤੁਹਾਨੂੰ ਇੱਕ ਵਾਕਿਆ ਯਾਦ ਕਰਾਨਾ ਆ। 2001 ਦੇ ਵਿੱਚ ਪਾਰਲੀਮੈਂਟ ਤੇ ਅਟੈਕ ਹੋ ਗਿਆ, ਲੋਕੀ ਡਰ ਗਏ। ਮੈਂ ਉਦੋਂ DC Firozpur ਸੀਗਾ। ਲੋਕੀ ਪਲਾਇਨ ਕਰਨਾ ਸ਼ੁਰੂ ਕਰ ਗਏ।
ਹਾਂ, ਉਦੋਂ ਪਲਾਇਨ ਹੋ ਗਿਆ।
ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਡੇਲੀ ਕੀ ਪੋਜੀਸ਼ਨ ਹੈ। ਤੇ ਮੈਂ CM ਸਾਹਿਬ, ਬਾਦਲ ਸਾਹਿਬ CM ਸੀਗੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਰ ਤਕਰੀਬਨ ਤਕਰੀਬਨ ਲੱਖ ਤੋਂ ਉੱਪਰ ਲੋਕੀ ਪਲਾਇਨ ਕਰ ਰਹੇ ਆ, ਇਹਨਾਂ ਦੇ ਵਾਸਤੇ ਰਿਲੀਫ ਕੈਂਪ ਵੀ ਚਾਹੀਦੇ ਆ, ਪਸ਼ੂਆਂ ਲਈ ਚਾਰਾ ਵੀ ਚਾਹੀਦਾ ਹੈਗਾ ਆ, ਤੂੜੀ ਚਾਹੀਦੀ ਆ, ਹਰਾ ਚਾਰਾ ਚਾਹੀਦਾ, ਲੋਕਾਂ ਨੂੰ ਆਪਣਾ ਟੈਂਟ ਚਾਹੀਦੇ ਆ, ਜੋ ਵੀ ਕੰਮ ਕਰ, ਫੌਜ ਵੀ ਇਨਵੋਲਵ ਸੀਗੀ, ਬੜਾ ਕੁਝ ਸੀਗਾ। ਤੇ CM ਸਾਹਿਬ ਨੇ, ਅੱਜ ਪੰਜ ਜ਼ਿਲ੍ਹੇ ਬਾਰਡਰ ਦੇ ਬਣਦੇ ਹੈਗੇ ਆ, ਪਰ ਉਸ ਵੇਲੇ ਤਿੰਨ ਸੀਗੇ, ਫਿਰੋਜ਼ਪੁਰ, ਫਾਜ਼ਿਲਕਾ ਵੀ ਵਿੱਚੇ ਸੀਗਾ, ਗੁਰਦਾਸਪੁਰ ਤੇ ਅੰਮ੍ਰਿਤਸਰ, ਤਰਨਤਾਰਨ ਤੇ ਪਠਾਨਕੋਟ ਨਹੀਂ ਸੀ ਬਣੇ ਅਜੇ। ਤਾਂ ਉਹਨਾਂ ਨੇ 1-1 ਕਰੋੜ ਰੁਪਈਆ ਤਿੰਨੋਂ DC ਨੂੰ ਦੇ ਦਿੱਤਾ ਔਰ ਮੈਂ ਆਪਣੇ ਇਮੀਡੀਏਟਲੀ ਆਪਣੇ ਸਾਰੇ SDM ਬੁਲਾਏ, ਉਹਨਾਂ ਨੂੰ 25-25 ਲੱਖ ਰੁਪਈਆ ਦੇ ਦਿੱਤਾ, ਨਾਲ ਕਮੇਟੀਆਂ ਬਣਾਤੀਆਂ ਕਿ ਹਰ ਚੀਜ਼, ਮੇਰੇ ਕੋਲ ਸ਼ਿਕਾਇਤ ਨਹੀਂ ਆਣੀ ਚਾਹੀਦੀ। ਜਿੱਦਾਂ ਦੀ ਵੀ ਲੋੜ ਹੈਗੀ ਆ, ਚਾਹੇ ਪੱਠਿਆਂ ਦੀ ਆ, ਚਾਹੇ ਖਾਣੇ ਦੀ ਆ, ਚਾਹੇ ਆਟੇ ਦੀ ਆ, ਚਾਹੇ ਚਾਵਲ ਦੀ ਆ, ਚਾਹੇ ਦਾਲ ਦੀ ਆ, ਕਿਸੇ ਚੀਜ਼ ਦੀ ਵੀ ਲੋੜ ਹੈਗੀ ਆ, ਖਰਚ ਕਰ ਦਿਓ ਤੇ ਕਮੇਟੀ ਬਣਾ ਕੇ ਕਰਿਓ, ਮੈਂ ਤੁਹਾਡੇ ਤੋਂ UC ਲੈਣਾ, ਮੈਂ ਪੰਜਾਬ ਸਰਕਾਰ ਨੂੰ ਦਿਆਂਗਾ। ਤੇ ਫਿਰ ਜੇ ਲੋੜ ਪਈ ਮੈਨੂੰ ਹੋਰ ਦੱਸੋ, ਹੋਰ ਪੈਸੇ ਮੈਂ ਲੈ ਕੇ ਦਿਆਂਗਾ ਤੁਹਾਨੂੰ। ਤੋ ਇਸ ਕਰਕੇ ਇਹ ਤਾਂ ਹੁਣ ਬਿਊਰੋਕ੍ਰੇਸੀ ਨੂੰ ਵੀ ਸੈਂਸਿਟਿਵ ਹੋਣਾ ਚਾਹੀਦਾ ਲੋਕਾਂ ਦੇ ਪ੍ਰਤੀ ਤੇ ਸਰਕਾਰ ਨੂੰ ਵੀ। ਦੇਖੋ, ਉਸ ਵੇਲੇ ਦੇ ਜਿਹੜੇ ਮੁੱਖ ਮੰਤਰੀ ਸੀਗੇ, ਬਹੁਤ ਭਲੇ ਸੀਗੇ, ਬਹੁਤ ਸੈਂਸਿਟਿਵ ਸੀਗੇ ਔਰ ਵਿਸ਼ਵਾਸ ਕਰਦੇ ਸੀ ਆਪਣੇ ਅਫਸਰਾਂ ਦੇ ਉੱਤੇ। ਅੱਜ ਵਾਂਗੂ ਨਹੀਂ ਹੈਗਾ, ਇਹ ਤਾਂ ਕਹਿੰਦੇ ਜਾ ਕੇ ਉੱਥੇ ਆਪਣਾ ਪੁਲਿਸ ਲਾ ਦਿਓ, ਆਪਣਾ ਡੈਮ ਦੇ ਉੱਤੇ ਅਸੀਂ ਇੱਕ ਬੂੰਦ ਪਾਣੀ ਨਹੀਂ ਦਿਆਂਗੇ। ਭਾਈ, ਬੂੰਦ ਪਾਣੀ ਨਹੀਂ ਦੇਣਾ ਤਾਂ ਹੁਣ ਆਪਣਾ ਰੱਖ ਲਓ ਸਾਰਾ ਪਾਣੀ ਜਿਹੜਾ ਹੈਗਾ, ਕਿੱਥੇ ਲਿਜਾਣਾ ਇਹ? ਲੋਕਾਂ ਨੂੰ ਰੋੜਨਾ, ਮਾਰਨਾ, ਹੋਰ ਕੀ ਕਰਨਾ ਤੁਸੀਂ? ਪੰਜਾਬ ਦੇ ਲੋਕਾਂ ਦਾ ਜਿੰਨਾ ਨੁਕਸਾਨ ਹੋਇਆ, ਇਹ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ ਹੈ।
ਆਪਾਂ ਦੁਬਾਰਾ ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਉੱਥੇ ਆਈਏ। ਤੁਸੀਂ ਵੀ ਇਹ ਗੱਲ ਕਬੂਲੀ ਹੈ ਕਿ ਹਾਲੇ ਤੱਕ ਬੇਜ਼ਮੀਨੇ ਲੋਕਾਂ ਜਾਂ ਖੇਤੀ ਤੇ ਨਿਰਭਰ ਲੋਕਾਂ, ਜਿਨ੍ਹਾਂ ਕੋਲ ਜਿਹੜੇ ਜ਼ਮੀਨਾਂ ਦੇ ਮਾਲਕ ਨਹੀਂ ਹੈਗੇ, ਸਿੱਧੇ ਤੌਰ ਤੇ ਜਿਹੜੇ ਖੇਤੀ ਨਹੀਂ ਕਰਦੇ ਪਰ ਖੇਤੀ ਦੇ ਕੰਮ 'ਚ ਸਹਾਈ ਹੁੰਦੇ ਨੇ, ਉਹਨਾਂ ਤੋਂ ਬਿਨਾਂ ਗੁਜ਼ਾਰਾ ਵੀ ਨਹੀਂ ਖੇਤੀ ਤੇ ਉਹਨਾਂ ਵਾਸਤੇ ਕੋਈ ਤੈਅਸ਼ੁਦਾ ਜਿਹੜੀ ਹੈਗੀ ਪਾਲਿਸੀ, ਨਿਯਮ ਨਹੀਂ ਬਣੇ ਭਾਰਤ ਦੇ ਅੰਦਰ, ਮੁਲਕ ਦੇ ਅੰਦਰ ਆਜ਼ਾਦੀ ਤੋਂ ਬਾਅਦ ਹੁਣ ਤੱਕ ਨਹੀਂ ਬਣੇ।
ਜੀ, ਬਿਲਕੁਲ ਨਹੀਂ ਹੈ। ਬਿਲਕੁਲ ਨਹੀਂ, ਹਾਂ।
ਚਲੋ ਸਥਾਈ ਤੌਰ ਤੇ ਤਾਂ ਬਣਨਗੇ ਬਣਨਗੇ, ਪਰ ਕੀ ਕੀ ਇਹਦੇ ਵਾਸਤੇ ਸੋਚਦੇ ਹੋ ਕਿ ਕਿਸ ਤਰ੍ਹਾਂ ਉਹ ਚੀਜ਼, ਦੇਖੋ ਇੱਕ ਜ਼ਮੀਨ ਹੈ, ਫਰਜ਼ ਕਰੋ ਇਹ 1 ਕਿੱਲਾ ਜ਼ਮੀਨ ਇਸ ਬੰਦੇ ਦੀ ਹੈ, ਉਹ ਕਹੇਗਾ ਜੀ ਯਾਰ ਜੀ ਮੇਰੀ ਜ਼ਮੀਨ ਆ, ਇੰਨੇ ਦੀ ਫਸਲ ਮੈਂ ਲਾਈ ਸੀ, ਫਲਾਣੇ ਮਹੀਨੇ ਲਾਈ ਸੀ ਤੇ ਆਹ ਖਰਾਬ ਹੋਈ, ਸਾਹਮਣੇ ਖੜੀ ਹੈ। ਹੁਣ ਜਿਹੜੇ ਕੋਲ ਜ਼ਮੀਨ ਹੀ ਨਹੀਂ ਹੈਗੀ, ਉਹ ਕਹਿੰਦਾ ਮੈਂ ਤਾਂ ਇਹ 'ਚ ਵਾਢੀ ਕਰਨੀ ਸੀ, ਜਦੋਂ ਪੱਕ ਜਾਣੀ ਸੀ, ਵੱਢਣੀ ਸੀ ਮੈਂ ਤਾਂ, ਆਹ ਝੋਨਾ ਵੱਢਣਾ ਸੀ ਮੈਂ ਤਾਂ। ਉਹ ਬੰਦਾ ਕਿਵੇਂ ਸਾਬਤ ਕਰੇਗਾ, ਕਿਵੇਂ ਅਥੈਂਟਿਸਿਟੀ ਪ੍ਰੂਵ ਹੋਏਗੀ ਉਹਦੀ?
ਉਹਨਾਂ ਦਾ ਨੀਲ ਭਲਿੰਦਰ ਜੀ, ਉਹਨਾਂ ਦੇ ਵਾਸਤੇ ਕੋਈ ਨਾਰਮ ਅੱਜ ਦੇ ਦਿਨ 'ਚ ਨਾ ਭਾਰਤ ਸਰਕਾਰ ਦੇ, ਨਾ ਪੰਜਾਬ ਸਰਕਾਰ ਦੇ ਕੋਈ ਨਾਰਮ ਨਹੀਂ ਹੈਗੇ। ਦੇਖੋ, ਮੈਂ ਵੀ ਡੀਸੀ ਰਿਹਾ, ਅਸੀਂ ਵੀ ਡਿਸਬਰਸਮੈਂਟ ਕਰਦੇ ਰਹੇ, ਕੋਈ ਨਾਰਮ ਹੈ ਨਹੀਂ ਅੱਜ ਦੇ ਦਿਨ 'ਚ। ਮੈਂ ਵੀ ਸਾਰੀਆਂ ਹਦਾਇਤਾਂ ਹੁਣ ਵੀ ਪੜ੍ਹੀਆਂ ਹੈਗੀਆਂ, ਕੋਈ ਨਹੀਂ ਹੈਗਾ।
ਉਹਦਾ ਅਫਸਰ ਦੇ ਆਪਣੇ ਹੀ ਕਲਾਕਾਰੀਆਂ ਨੇ ਕਿ ਉਹਨਾਂ ਨੂੰ ਕਿਵੇਂ ਕਿਵੇਂ, ਜਿਵੇਂ ਤੁਸੀਂ ਬੁਢਲਾਡੇ ਗਲੀ ਬਣਾਤੀ ਕਿ ਉਹ
ਲੇਕਿਨ ਉਹ ਕਾਮਨ ਕਾਜ਼ ਸੀਗਾ, ਆਪਾਂ ਕਰ ਲਿਆ। ਲੇਕਿਨ ਜਿਹੜੇ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਲੈਂਡਲੈਸ ਲੋਕ ਹੈਗੇ ਆ, ਜਿਹੜੇ ਖੇਤੀਬਾੜੀ ਤੇ ਨਿਰਭਰ ਹੈ, ਜਿਨ੍ਹਾਂ ਹੁਣ ਜਿੱਦਾਂ ਮੰਨ ਲਓ ਇੱਕ ਪਿੰਡ ਪੂਰੇ ਦਾ ਪੂਰਾ ਹੀ ਡੁੱਬ ਗਿਆ ਔਰ ਸਾਰੀ ਫਸਲ ਤਬਾਹ ਹੋ ਗਈ, ਉਹ ਪਿੰਡ ਦੇ ਵਿੱਚ ਜ਼ਿਮੀਂਦਾਰਾਂ ਤੋਂ ਇਲਾਵਾ ਜਿਹੜੇ ਲੈਂਡ ਓਨਰ ਆ, ਉਹਨਾਂ ਤੋਂ ਇਲਾਵਾ ਵੀ ਲੋਕ ਰਹਿੰਦੇ ਆ, ਉਹ ਕੀ ਕਰਨਗੇ?
60-65% ਲੋਕ ਹੋਣਗੇ ਜਿਨ੍ਹਾਂ ਕੋਲ ਜ਼ਮੀਨਾਂ ਹੋਣਗੀਆਂ। 30-35% ਤਾਂ।
ਨਹੀਂ ਨਹੀਂ, ਜ਼ਿਆਦਾ ਆ, ਜ਼ਿਆਦਾ ਆ। ਤੇ ਇਹ ਉਲਟਾ ਆ, 10, 15, 20%, 30% ਲੋਕਾਂ ਦੀ ਜ਼ਮੀਨ ਹੈ, ਬਾਕੀ 65% ਲੋਕੀ, 70% ਲੋਕੀ ਬੇਜ਼ਮੀਨੇ ਆ। ਹਰ ਵਰਗ ਦੇ ਆ, ਭਾਵੇਂ ਉਹ ਆਪਣਾ ਕਿਸੇ ਵੀ ਕਮਿਊਨਿਟੀ ਦੇ ਹੋਣ, ਜ਼ਿਆਦਾ ਸ਼ਡਿਊਲਡ ਕਾਸਟ, OBC ਲੋਕ ਹੈ, ਉਹ ਲੋਕੀ ਬੇਜ਼ਮੀਨੇ ਆ, ਉਹ ਕਿੱਥੇ ਜਾਣਗੇ?
ਹਿੰਦੂ ਉੱਚ ਜਾਤੀਆਂ ਬਹੁਤ ਨੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ।
ਨਹੀਂ ਹੈਗੀਆਂ, ਨਹੀਂ ਹੈਗੀਆਂ। ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ। ਉਹਨਾਂ ਦੇ ਵਾਸਤੇ ਅਸੀਂ ਬੇਨਤੀ ਭਾਰਤ ਸਰਕਾਰ ਨੂੰ ਵੀ ਕਰ ਰਹੇ ਹਾਂ, ਅਸੀਂ ਪੰਜਾਬ ਸਰਕਾਰ ਨੂੰ ਵੀ ਕਰ ਰਹੇ ਹਾਂ। ਮੈਂ ਮੀਡੀਆ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਬੇਨਤੀ ਕਰੋ ਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਵਾਸਤੇ ਕੋਈ ਪੈਕੇਜ ਅਨਾਉਂਸ ਕਰੇ ਪਰ ਫੈਮਿਲੀ ਜਾਂ ਪਰ ਹੈੱਡ, ਕਿ ਉਹਨਾਂ ਨੂੰ 10,000, 20,000, 30,000 ਉਹਨਾਂ ਨੂੰ ਵੀ ਪੈਸੇ ਦੇਵੇ ਵਨ ਟਾਈਮ ਕਿ ਭਾਈ ਤੁਸੀਂ ਆਪਣਾ ਗੁਜ਼ਾਰਾ ਕਰੋ। ਦੇਖੋ ਪੈਸੇ
ਜਾਂ ਫਿਰ ਜ਼ਮੀਨ ਮਾਲਕ ਦੇ ਹੀ ਹਾਲ ਦੀ ਘੜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਇੱਕ ਜਸਟ ਵਿਚਾਰ ਚਰਚਾ ਹੀ ਹੈ ਕਿ ਜੇਕਰ ਚਲੋ ਜਿੰਨਾ ਵੀ 15,000, 20,000 ਪਰ ਏਕੜ ਇੱਕ ਜ਼ਮੀਨ ਮਾਲਕ ਨੂੰ ਮਿਲਣਾ ਹੈ, ਉਸੇ 'ਚ ਕੁਝ ਐਡ ਔਨ ਬਣਾਇਆ ਜਾਏ ਕਿ ਵੀ ਇੰਨੇ ਤੇਰੇ ਉਹਨੂੰ ਦੇਣੇ ਆ ਜਿਹੜੇ ਬੰਦਿਆਂ ਨੂੰ ਤੇਰੇ।
ਉਹ ਤਾਂ ਕਿਸੇ ਨੂੰ ਨਹੀਂ ਦੇਗਾ, ਮੈਂ ਤੁਹਾਨੂੰ ਬੇਨਤੀ ਕਰਦਾ। ਇਹ ਤੇ ਪੰਜਾਬ ਸਰਕਾਰ ਸਿੱਧੀ DBT, direct beneficiary transfer, DBT, ਸਾਰਿਆਂ ਦਾ ਖਾਤਾ ਲਿਆ ਜਾਵੇ ਔਰ ਉਹਨਾਂ ਨੂੰ ਟ੍ਰਾਂਸਫਰ ਕਰਤਾ ਜਾਵੇ। ਇਹਦੇ ਲਈ ਕੋਈ ਔਖਾ ਕੰਮ ਨਹੀਂ ਹੈਗਾ। ਉਹਨਾਂ ਪਿੰਡਾਂ ਨੂੰ ਆਇਡੈਂਟੀਫਾਈ ਕਰ ਲਿਆ ਜਾਵੇ ਔਰ ਉਹਨਾਂ ਦੇ ਆਪਣਾ ਬੈਨੀਫੀਸ਼ੀਅਰੀ ਦਾ, ਲੈਂਡਲੈਸ ਲੋਕਾਂ ਦਾ ਬਣਾ ਕੇ ਤੇ ਉਹਨਾਂ ਦੇ ਨਾਲ ਸਿੱਧਾ ਡੀਸੀ ਕਰ ਸਕਦਾ ਆ। ਅਸੀਂ ਕਰਦੇ ਰਹੇ ਹੈਗੇ। ਕੋਈ ਵੀ ਤੁਸੀਂ ਫੈਸਲਾ ਕਰਨਾ ਆ, ਆਟਾ ਦਾਲ ਦੇਣੀ ਹੈ ਜਾਂ ਤੁਸੀਂ ਰਾਸ਼ਨ ਦੇਣਾ ਹੈ ਜਾਂ ਕੋਈ ਹੋਰ ਗੈਸ ਦੇਣੀ ਹੈ ਜਾਂ ਕੁਝ ਵੀ ਦੇਣਾ ਹੈਗਾ।
ਉਹਨਾਂ ਦੇ ਪੀਲੇ ਨੀਲੇ ਕਾਰਡ ਤਾਂ ਬਣੇ ਹੀ ਹੋਏ ਨੇ, ਔਨ ਰਿਕਾਰਡ ਤਾਂ ਹੈਗੇ ਹੀ ਨੇ ਉਹ ਕਿਤੇ ਨਾ ਕਿਤੇ।
ਮੈਂ ਕਹਿੰਦਾ ਸਭ ਨੂੰ ਦਿਓ, ਇਨਕਲੂਡਿੰਗ ਜਿਹੜੇ ਲੈਂਡ ਓਨਰ ਉਹਨਾਂ ਨੂੰ ਵੀ ਦਿਓ, ਸਾਰੀ ਆਬਾਦੀ ਨੂੰ ਦਿਓ, ਇਹ ਸਭ ਨੂੰ ਦੇਣਾ ਚਾਹੀਦਾ। ਉਹਨਾਂ ਦਾ ਜਿਹੜਾ 20,000 ਰੁਪਈਆ ਜਿਹੜਾ ਆਪਣਾ ਆਪਾਂ ਪਰ ਮੁੱਖ ਮੰਤਰੀ ਜੀ ਨੇ ਅਨਾਉਂਸ ਕੀਤਾ, ਉਹਦੇ ਨਾਲ ਵੀ ਕੁਝ ਨਹੀਂ ਬਣਨਾ।
ਬਣਨਾ।
ਕਾਰਨ ਪਤਾ ਕੀ ਹੈ? ਜਿਹੜੀ ਜ਼ਮੀਨ ਜਿੱਥੇ ਆਪਣਾ ਅੱਜ ਸਿਲਟ ਫੁੱਟ ਆ ਗਈ, 2 ਫੁੱਟ ਆ ਗਈ, ਇਹ ਆਪਣਾ ਫਸਲ ਨਹੀਂ ਬੀਜੀ ਜਾਣੀ। ਅਗਲੀ ਜਿਹੜੀ ਆਪਣੀ ਆਉਣ ਵਾਲੀ ਹੈਗੀ ਆ ਰਬੀ ਕ੍ਰੌਪ ਹੈ, ਜਿਹੜੀ ਵੀਟ ਆਪਾਂ ਸੋ ਕਰਨੀ ਹੈ, ਉਹ ਵੀ ਨਹੀਂ ਹੋ ਪਾਣੀ। ਤੇ ਨੁਕਸਾਨ ਇਸੇ ਫਸਲ ਦਾ ਨਹੀਂ ਹੈ, ਆਉਣ ਵਾਲੀਆਂ ਫਸਲਾਂ ਦਾ ਵੀ ਨੁਕਸਾਨ ਹੈ।
ਆਈ ਖੜੀ, ਉਹ ਤਾਂ ਨਵੰਬਰ ਦੇ ਵਿੱਚ ਬਿਜਾਈ ਸ਼ੁਰੂ ਹੋ ਜਾਂਦੀ ਕਣਕ ਦੀ।
ਇਸ ਕਰਕੇ ਅਗਰ ਅਸੀਂ ਇਹ ਜਿਹੜੀ ਬੈਨੀਫਿਟ ਹੈ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਲੈਂਡਲੈਸ ਨੂੰ ਜਿਹੜਾ ਦੇਣਾ, ਇਹ ਮੈਂ ਤਾਂ ਕਹਿੰਦਾ ਲੈਂਡ ਓਨਰ ਨੂੰ ਵੀ ਦੇ ਦਿਓ। ਇਹ ਚਾਹੀਦਾ ਦੇਣਾ, ਇਹ ਸਾਰੇ ਲੋਕੀ ਡਿਜ਼ਰਵ ਕਰਦੇ ਆ। ਇੱਕ ਵੱਡਿਓਂ ਦੇ ਦਿਓ, ਸਭ ਨੂੰ ਦੇਣਾ ਚਾਹੀਦਾ। ਜੇ ਦੇਖੋ 200 ਕਰੋੜ, 400 ਕਰੋੜ, 500 ਕਰੋੜ ਦਾ ਹੋਰ ਵੀ ਬੋਝ ਪੈ ਜਾਏ, ਕੋਈ ਫਰਕ ਨਹੀਂ ਪੈਂਦਾ, ਲੋਕਾਂ ਨੂੰ ਰਿਲੀਫ ਮਿਲਣਾ ਚਾਹੀਦਾ।
ਅਸੀਂ ਗੱਲ ਕੀਤੀ ਹੈ ਬੀਜੇਪੀ ਐਸਸੀ ਮੋਰਚਾ ਦੇ ਪ੍ਰੈਜ਼ੀਡੈਂਟ ਤੇ ਸਾਬਕਾ ਬਿਊਰੋਕਰੇਟ ਐਸਆਰ ਲੱਧੜ ਸਾਹਿਬ ਨਾਲ। ਅਸੀਂ ਸਿਆਸੀ ਨਜ਼ਰੀਏ ਤੋਂ ਜਿਹੜਾ ਉੱਪਰ ਉੱਠ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਖਾਸ ਕਰ ਜਿਹੜੇ ਬੇਜ਼ਮੀਨੇ ਲੋਕ ਨੇ, ਉਹਨਾਂ ਦੀ ਗੱਲ ਹੀ ਨਹੀਂ ਹੋ ਪਾ ਰਹੀ। ਉਹ ਬੜਾ ਸੁਭਾਵਿਕ ਹੈ ਕਿ ਜਦੋਂ ਅਗਲੇ ਕੋਲ ਦਿਖਾਣ ਨੂੰ ਹੀ ਕੁਝ ਨਹੀਂ ਕਿ ਮੇਰਾ ਇਹ ਲੁੱਟਿਆ ਗਿਆ, ਤਾਂ ਉਹਦੀ ਗੱਲ ਵੀ ਕਿਤੋਂ ਬੜੀ ਔਖੀ ਹੋਣੀ ਹੈ। ਪਰ ਇਹ ਗੱਲ ਮੇਰੇ ਖਿਆਲ 'ਚ ਜ਼ਰੂਰ ਹੋਣੀ ਚਾਹੀਦੀ ਹੈ। 35% ਦੀ, 40% ਦੀ ਆਬਾਦੀ ਜਿਹੜੀ ਪੰਜਾਬ ਦੀ ਹੈ, ਵਸੋਂ ਹੈ, ਉਹ ਇਹਨਾਂ ਲੋਕਾਂ ਦੀ ਹੈ। ਇਹਨਾਂ ਦਾ ਹੁਣ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਹੁਣ ਜਦੋਂ ਝੋਨਾ ਉਸ ਮਿਕਦਾਰ 'ਚ ਮੰਡੀਆਂ 'ਚ ਨਹੀਂ ਆਣਾ, ਤਾਂ ਉਸ ਨਾਲ ਕਿੰਨੇ ਹੀ ਲੋਕ ਜਿਹੜੇ ਨੇ ਅੱਗੇ ਜਾ ਕੇ ਪ੍ਰਭਾਵਿਤ ਹੋਣ ਵਾਲੇ ਨੇ। ਉਹ ਅੱਜ ਦਿਸ ਨਹੀਂ ਰਹੇ, ਪਰ ਉਹਨਾਂ ਨੂੰ ਮੇਰੇ ਖਿਆਲ 'ਚ ਨੀਂਦ ਆਉਣੀ ਬੰਦ ਹੋ ਗਈ ਹੋਏਗੀ ਕਿ ਇਸ ਵਾਰ ਦੀਵਾਲੀ ਦੁਸਹਿਰਾ ਜਿਹੜਾ ਹੈਗਾ ਉਹ ਰੌਣਕ ਵਾਲਾ ਨਹੀਂ ਹੋਊਗਾ। ਬਹੁਤ ਸ਼ੁਕਰੀਆ ਲੱਧੜ ਸਾਹਿਬ, Dainik Savera ਨੂੰ ਸਮਾਂ ਦੇਣ ਵਾਸਤੇ।
ਭੁਪਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਅੱਛਾ ਤੁਸੀਂ ਇਸ਼ੂ ਜਿਹੜਾ ਰੇਜ਼ ਕੀਤਾ ਹੈਗਾ।
ਜੀ।
Thank you, thank you.